ਜੇ ਤੁਸੀਂ ਨ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ। ਜੇ ਤੁਸੀਂ ਨ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ ਅਸੀਂ ਰੁਲ ਜਾਣਾ ਸੀ। ਸਾਨੂੰ ਪਿਆਰ ਦਿੱਤਾ ਬਣ ਮਾਂ, ਸਾਨੂੰ ਪਿਆਰ ਦਿੱਤਾ ਬਣ ਮਾਂ ਕਿ ਗਲ ਨਾਲ ਲਾਇਆ ਏ। ਸਾਨੂੰ ਡਿੱਗਦਿਆਂ ਢਹਿੰਦਿਆਂ ਨੂੰ ਉੱਪਰ ਉਠਾਇਆ ਏ। ਸਾਨੂੰ ਡਿੱਗਦਿਆਂ ਢਹਿੰਦਿਆਂ ਨੂੰ ਉੱਪਰ ਉਠਾਇਆ ਏ। ਜੇ ਤੁਸੀਂ ਨ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ। ਅਸੀਂ ਟੁੱਟਿਆਂ ਪੱਤਿਆਂ ਵਾਂਗੂ ਰੁਲਦੇ ਫਿਰਦੇ ਸੀ। ਗੱਲ ਗੱਲ ਤੇ ਅੱਖਾਂ ਚੋਂ ਅੱਥਰੂ ਡੁੱਲਦੇ ਸੀ। ਅਸੀਂ ਟੁੱਟਿਆਂ ਪੱਤਿਆਂ ਵਾਂਗੂ ਰੁਲਦੇ।